ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਜਿਸ ਵੀਰ ਨੇ ਨਵੇਂ ਆਏ ਨੇ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਇੱਕੀ ਮਾਰਚ ਦੋ ਹਜ਼ਾਰ ਚੌਵੀ ਤੇ ਰਾਤ ਦੇ ਵੇਲੇ ਦੀ ਗੱਲ ਕਰੀਏ ਤਾਂ ਰਾਤ ਤੋਂ ਹੀ ਹਲਕੀ ਫੁਲਕੀ ਬੱਦਲਵਾਈ ਤੇ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਹਵਾਵਾਂ ਦੀ ਸਪੀਡ ਵੀਹ ਪਲੱਸ ਜਾ ਸਕਦੀ ਆ। ਤੇ ਬਾਕੀ ਬੱਦਲਵਾਈ ਦੀ ਗੱਲ ਕਰੀਏ ਤਾਂ ਪੰਜਾਬ ਪਾਕਿਸਤਾਨ ਦੇ ਨਾਲ ਲੱਗਦੇ ਕਈ ਜ਼ਿਲ੍ਹਿਆਂ 'ਚ ਹਲਕੀ ਤੋਂ ਭਾਰੀ ਬੱਦਲਵਾਈ ਦੇਖੀ ਗਈ ਆ, ਰਾਤ ਦੀ ਬਣੇ ਹੋਏ ਨੇ ਬੱਦਲ। ਤੇ ਬਾਰਿਸ਼ ਦੀ ਗੱਲ ਕਰੀਏ, ਹਜੇ ਬਾਰਿਸ਼ ਦੀ ਕੋਈ ਚੇਤਾਵਨੀ ਨਹੀਂ ਆਈ ਵਿਭਾਗ ਵੱਲੋਂ, ਮੌਸਮ ਵਿਭਾਗ ਵੱਲੋਂ, ਤੇ ਬੱਦਲ ਜ਼ਰੂਰ ਬਰਕਰਾਰ ਬਣੇ ਹੋਏ ਨੇ। ਟੈਂਪਰੇਚਰ ਵੀ ਅਠਾਰਾਂ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਰਹੇਗਾ। ਆਉਣ ਵਾਲੇ ਦਿਨਾਂ 'ਚ ਤਾਂ ਤੀਹ ਪਲੱਸ ਹੋ ਸਕਦਾ ਗਾ, ਕਿਉਂਕਿ ਮਾਰਚ ਦਾ ਮਹੀਨੇ ਹਫ਼ਤਾ ਰਹਿ ਗਿਆ ਲੰਘਣ ਵਾਲਾ ਹੈ ਤੇ ਟੈਂਪਰੇਚਰ ਦਾ ਵਧਣਾ ਤਾਂ ਲਾਜ਼ਮੀ ਹੈ। ਆਉਣ ਵਾਲੇ ਦਿਨਾਂ ਦੀ ਜੇ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਵਾਵਾਂ ਤੇਜ਼ ਚੱਲਣਗੀਆਂ ਤੇ ਬੱਦਲਵਾਈ ਵੀ ਰਹੇਗੀ। ਵੈਸੇ ਕੁਝ ਜ਼ਿਲ੍ਹਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈਗੀ, ਬਾਰਿਸ਼ ਪੈਣ ਦੇ ਆਸਾਰ ਨੇ। ਬਾਕੀ ਕਣਕ ਦੇ ਲਈ ਮੌਸਮ ਠੀਕ ਆ ਹਾਲੇ, ਕੋਈ ਘਬਰਾਉਣ ਵਾਲੀ ਗੱਲ ਨਹੀਂ ਕਿਸਾਨ ਵੀਰਾਂ ਲਈ। ਕਣਕ ਦਾ ਝਾੜ ਇਸ ਵਾਰ ਵਧੀਆ ਰਹਿਣ ਦੀ ਉਮੀਦ ਹੈਗੀ। ਮੌਸਮ ਵੀ ਹਜੇ ਕਣਕ ਦੇ ਅਨੁਕੂਲ ਹੈਗਾ। ਤੇ ਗਰਮੀ ਹੁਣ ਵਧਣੀ ਹੈਗੀ, ਲਾਜ਼ਮੀ ਹੈਗੀ ਗਰਮੀ ਵਧਣੀ, ਕਿਉਂਕਿ ਮਾਰਚ ਦਾ ਮਹੀਨਾ ਲੰਘਣ ਵਾਲਾ, ਅੱਠ ਦਸ ਦਿਨ ਰਹਿ ਚੁੱਕੇ ਨੇ। ਤੇ ਇਸ ਤੋਂ ਬਾਅਦ ਟੈਂਪਰੇਚਰ 'ਚ ਵੀ ਬਦਲਾਅ ਆਉਣਾ ਲਾਜ਼ਮੀ ਹੈ। ਮੌਸਮ ਬਦਲੂਗਾ, ਕਰਵਟ ਲਊਗਾ ਤੇ ਕਣਕਾਂ ਪੱਕਣਗੀਆਂ। ਬਾਕੀ ਅਗਲੀ ਵੀਡੀਓ 'ਚ ਹੋਰ ਅਪਡੇਟ ਕਰਾਂਗੇ ਤੁਹਾਨੂੰ ਮੌਸਮ ਬਾਰੇ। ਧੰਨਵਾਦ।